ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਦੱਸਾਂਗੇ ਖੱਟੇ ਤੇ ਮਿੱਠੇ ਸੇਬਾਂ ਦੀ ਪਹਿਚਾਣ ਕਿਵੇਂ ਕਰੀਏ। ਜਦੋਂ ਵੀ ਅਸੀਂ ਬਾਜ਼ਾਰ ਵਿੱਚੋਂ, ਰੇਹੜੀਆਂ ਤੋਂ, ਦੁਕਾਨ ਤੋਂ ਸੇਬ ਲੈਂਦੇ ਹਾਂ ਤੇ ਖੱਟੇ ਮਿੱਠੇ ਸੇਬਾਂ ਦੀ ਪਹਿਚਾਣ ਕਿਵੇਂ ਕਰੀਏ। ਉਸ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਸੇਬ ਦੇ ਸਾਨੂੰ ਖਾਣ 'ਚ ਕੀ ਫਾਇਦੇ ਹੁੰਦੇ ਹਨ ਤੇ ਕੀ ਨੁਕਸਾਨ ਹੁੰਦਾ ਹੈ। ਸੇਬ ਸਾਡੇ ਸਿਹਤ ਵਾਸਤੇ ਕਾਫੀ ਲਾਭਦਾਇਕ ਹੈ। ਸੇਬ ਸਾਡੇ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ ਹੈ। ਇਹ ਸਾਡਾ ਵਜ਼ਨ ਨਿਯੰਤਰਣ ਰੱਖਣ ਵਿੱਚ ਸਹਾਇਤਾ ਕਰਦਾ ਹੈ ਅਤੇ ਸਾਡੀ ਪਾਚਨ ਪ੍ਰਕਿਰਿਆ ਨੂੰ ਸਹੀ ਰੱਖਦਾ ਹੈ। ਸੇਬ ਵਿੱਚ ਫਾਈਬਰ, ਵਿਟਾਮਿਨ ਸੀ, ਐਂਟੀਆਕਸੀਡੈਂਟ ਔਰ ਪੋਟਾਸ਼ੀਅਮ ਜੈਸੇ ਪੋਸ਼ਕ ਤੱਤਵ ਹੁੰਦੇ ਹਨ, ਜੋ ਕਿ ਰੋਗ ਪ੍ਰਤੀਰੋਧਕ ਖਮਤਾ ਨੂੰ ਵਧਾਉਂਦੇ ਹਨ ਅਤੇ ਕੋਲੈਸਟਰੋਲ, ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਿੱਚ ਸਹਾਇਤਾ ਕਰਦਾ ਹੈ ਸੇਬ। ਸੇਬ ਸਾਡੇ ਸਿਹਤ ਵਾਸਤੇ ਕਾਫੀ ਲਾਭਦਾਇਕ ਹੁੰਦਾ ਹੈ। ਜਦੋਂ ਵੀ ਆਪਾਂ ਨੇ ਸੇਬ ਖਾਣਾ ਹੈ, ਨਿਰਣੇ ਕਾਲਜੇ ਭੁੱਖੇ ਪੇਟ ਸੇਬ ਨਹੀਂ ਖਾਣਾ ਹੈ, ਕਿਉਂਕਿ ਖਾਲੀ ਪੇਟ ਸੇਬ ਖਾਣ 'ਤੇ ਨੁਕਸਾਨ ਕਰਦਾ ਹੈ। ਤੁਹਾਡੀ ਪਾਚਨ ਪ੍ਰਕਿਰਿਆ ਖਰਾਬ ਹੋ ਸਕਦੀ ਹੈ, ਪੇਟ ਖਰਾਬ ਹੋ ਸਕਦਾ ਹੈ। ਉਹ ਵਾਧੂ ਸੇਬ ਵੀ ਨਹੀਂ ਖਾਣੇ ਚਾਹੀਦੇ ਹਨ। ਜਦੋਂ ਵੀ ਸੇਬ ਆਪਾਂ ਨੇ ਖਾਣਾ ਹੈ, ਖਾਣਾ ਖਾਣ ਤੋਂ ਬਾਅਦ ਸੇਬ ਖਾਓ, ਇਹ ਤੁਹਾਡੇ ਵਾਸਤੇ ਫਾਇਦੇਮੰਦ ਹੈ। ਹਾਰਟ ਦੇ ਰੋਗਾਂ ਵਾਸਤੇ ਕਾਫੀ ਵਧੀਆ ਸੇਬ। ਸੇਬ ਸਾਡੇ ਕੋਲੈਸਟਰੋਲ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ ਅਤੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਰੱਖਦਾ ਹੈ। ਹੁਣ ਆਪਾਂ ਗੱਲ ਕਰਾਂਗੇ ਖੱਟਾ, ਜੋ ਖੱਟਾ ਸੇਬ ਹੁੰਦਾ, ਉਹਦੀ ਪਹਿਚਾਣ ਕਿਵੇਂ ਕਰੀਏ। ਜਦੋਂ ਵੀ ਆਪਾਂ ਸੇਬ ਲੈਣੇ ਹੈ ਦੁਕਾਨ ਤੋਂ, ਤਾਂ ਸੇਬ ਚੈੱਕ ਕਰਕੇ ਲੈਣੇ ਹਨ, ਕਿਉਂਕਿ ਦੁਕਾਨਦਾਰ ਵਿੱਚ ਖੱਟੇ ਸੇਬ ਪਾ ਦਿੰਦੇ ਹਨ, ਕੋਈ ਸਾਨੂੰ ਉਹਨਾਂ ਦੀ ਪਹਿਚਾਣ ਨਹੀਂ ਹੁੰਦੀ ਹੈ। ਜਦੋਂ ਅਸੀਂ ਘਰ ਆ ਕੇ ਸੇਬ ਖਾਂਦੇ ਹਾਂ, ਵਿੱਚੋਂ ਖੱਟੇ ਨਿਕਲਦੇ ਹਨ, ਤਾਂ ਉਹ ਖੱਟੇ ਸੇਬਾਂ ਦੀ ਪਹਿਚਾਣ ਕਿਵੇਂ ਕਰੀਏ, ਅੱਜ ਅਸੀਂ ਆਪ ਜੀ ਨੂੰ ਦੱਸਾਂਗੇ। ਉਹ ਸੇਬ ਕਿਹੋ ਜਿਹਾ ਹੁੰਦਾ ਹੈ ਖੱਟਾ ਸੇਬ।
ਪਹਿਲਾਂ ਆਪਾਂ ਆਪ ਜੀ ਦਿਖਾਵਾਂਗੇ ਜਿਹੜੇ ਸੇਬ ਇੱਦਾਂ ਲੰਬੇ ਲੰਬੇ ਹੁੰਦੇ ਹਨ ਇਸ ਤਰੀਕੇ ਦੇ। ਇਹ ਸੇਬ ਮਿੱਠੇ ਹੁੰਦੇ ਹਨ ਜਾਂ ਘੱਟ ਮਿੱਠੇ ਹੋ ਸਕਦੇ ਹਨ, ਪਰੰਤੂ ਇਹ ਸੇਬ ਖੱਟਾ ਨਹੀਂ ਹੋ ਸਕਦਾ। ਇਹਦੀ ਪਹਿਚਾਣ ਸੇਬ ਦੀ ਵੇਖ ਲਓ ਸਾਰੇ। ਇਸ ਤਰੀਕੇ ਨਾਲ ਆਪਾਂ ਸੇਬ ਜਦੋਂ ਲੈਣੇ ਹਨ, ਵੇਖ ਕੇ ਲੈਣੇ ਇਸ ਤਰੀਕੇ ਨਾਲ। ਇਸ ਤਰੀਕੇ ਸੇਬ ਲਵੋ। ਇਹ ਸੇਬ ਖੱਟਾ ਨਹੀਂ ਹੁੰਦਾ ਹੈ। ਤੇ ਹੁਣ ਖੱਟਾ ਸੇਬ ਕਿਵੇਂ ਪਹਿਚਾਨੀਏ? ਇੰਨੇ ਸਾਰੇ ਸੇਬ ਪਏ ਹੋਏ ਨੇ ਇਹਦੇ ਵਿੱਚ। ਇਸ ਤਰੀਕਾ ਦੇ ਜਿਹੜੇ ਗੋਲ ਗੋਲ ਸੇਬ ਹੁੰਦੇ, ਚਪਟੇ ਸੇਬ ਹੁੰਦੇ ਹਨ ਇਸ ਤਰੀਕੇ ਦੇ। ਇੱਕ ਸਾਈਜ਼ ਛੋਟਾ ਵੀ ਹੁੰਦਾ, ਵੱਡਾ ਵੀ ਹੁੰਦਾ, ਚਪਟੇ ਸੇਬ ਹੁੰਦੇ ਗੋਲ ਗੋਲ। ਇਹ ਸੇਬ ਆਪਾਂ ਜਦੋਂ ਵੀ ਮਾਰਕੀਟ 'ਚ ਲਈਏ, ਇਹ ਨਾ ਲਈਏ, ਕਿਉਂਕਿ ਇਹ ਸੇਬ ਇਸ ਤਰ੍ਹਾਂ ਦੇ ਖੱਟੇ ਹੁੰਦੇ ਹਨ। ਚਪਟੇ ਚਪਟੇ ਸੇਬ ਗੋਲ ਗੋਲ ਹੁੰਦੇ, ਸਸਤੇ ਨੇ ਮਾਰਕੀਟ ਵਿੱਚ, ਪਰ ਦੁਕਾਨਦਾਰ ਤੁਹਾਨੂੰ ਉਹੀ ਰੇਟ ਲਗਾਉਂਦਾ ਹੈ। ਇਹੋ ਜਿਹੇ ਸੇਬ ਨਾ ਲਓ, ਕਿਉਂਕਿ ਸੇਬ ਖੱਟੇ ਹੁੰਦੇ ਹਨ। ਚਪਟੇ ਸੇਬ ਇਸ ਤਰੀਕੇ ਦੇ ਗੋਲ ਗੋਲ ਹੁੰਦੇ ਸੇਬ, ਚਪਟੇ ਚਪਟੇ ਜਿਹੇ। ਇਹ ਸੇਬ ਖਾਣ ਵਿੱਚ ਖੱਟਾ ਹੁੰਦਾ ਹੈ। ਜਦੋਂ ਵੀ ਆਪਾਂ ਦੁਕਾਨ ਤੋਂ, ਰੇਹੜੀਆਂ ਤੋਂ ਸੇਬ ਲੈਂਦੇ ਹਾਂ, ਸਾਰੇ ਦੁਕਾਨਦਾਰ 'ਚ ਸਾਰੇ ਰੇਹੜੀਆਂ ਵਾਲੇ ਹੇਰਾਫੇਰੀ ਨਹੀਂ ਕਰਦੇ ਹਨ। ਇੱਕ ਵਾਰੀ ਆਪਣਾ ਸੇਬ ਲੈਣ ਤੋਂ ਬਾਅਦ ਜਾਂ ਕੋਈ ਫਰੂਟ ਲੈਣ ਤੋਂ ਬਾਅਦ ਲਿਫਾਫਾ ਖੋਲ੍ਹ ਕੇ ਜ਼ਰੂਰ ਚੈੱਕ ਕਰ ਲਿਆ ਕਰੋ, ਕਿਉਂਕਿ ਰੇਹੜੀਆਂ ਵਾਲੇ ਸਾਰੇ ਨਹੀਂ ਕਰਦੇ, ਕੁਛ ਹੇਰਾਫੇਰੀ ਕਰ ਜਾਂਦੇ ਹਨ, ਕਿਉਂਕਿ ਉਹ ਤੁਹਾਡੇ ਲਿਫਾਫੇ ਵਿੱਚ ਖਰਾਬ ਸੇਬ ਪਾ ਦਿੰਦੇ ਹਨ। ਆਪਾਂ ਨੂੰ ਨਹੀਂ ਪਤਾ ਲੱਗਦਾ ਜਲਦਬਾਜ਼ੀ ਵਿੱਚ। ਇਸ ਕਰਕੇ ਫਰੂਟ ਲੈਣ ਤੋਂ ਬਾਅਦ, ਸੇਬ ਲੈਣ ਤੋਂ ਬਾਅਦ ਇੱਕ ਵਾਰ ਆਪਣਾ ਲਿਫਾਫਾ ਖੋਲ੍ਹ ਕੇ ਫਿਰ ਜ਼ਰੂਰ ਚੈੱਕ ਕਰ ਲੈਣਾ ਹੈ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।